ਐ ਬੱਬਲ, ਕਨਵਰ ਗਰੇਵਾਲ ਨੂੰ ਮੈਂ ਕਿਹਾ ਸੀ ਵੀ ਰੁਕ ਜੀ, ਸਾਨੂੰ ਆ ਜਾਣ ਦੀ। ਆਹ ਟੇਢਾ ਵਾ ਇੱਕ, ਇਹ ਕਨਵਰ ਗਰੇਵਾਲ ਸੁਣਨ ਲੱਗਿਆ ਹੋਇਆ।
ਪਤਾ ਲੱਗਾ ਕਿ
ਬਾਬਾ ਜੀ ਕੀ ਜੈ,
ਬਾਬਾ ਜੀ ਕੀ ਜੈ।
ਜੈ ਬਾਬਾ ਜੀ ਕੀ। ਮੇਰੇ ਮਿੱਤਰੋ, ਅੱਗ ਲਾਉਣ ਪਹੁੰਚ ਚੁੱਕਿਆ ਰਾਵਣ ਨੂੰ ਰਾਵਣ। ਆਹ ਟੇਢਾ ਵਾ ਇੱਕ, ਇਹ ਕਨਵਰ ਗਰੇਵਾਲ ਸੁਣਨ ਲੱਗਿਆ ਹੋਇਆ ਵਾ ਜਿਹੜਾ ਟੇਢਾ ਵਾ।
ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਬੰਬ ਬੰਬ ਤਾਂ ਹੈ ਹੀ ਨਹੀਂ ਸੀ ਉਹਦੇ 'ਚ।
ਮੇਘਨਾਥ ਤੋਂ ਬਾਅਦ ਕੁੰਭਕਰਨ ਦਾ ਪੁਤਲਾ ਦਹਨ ਹੋ ਰਿਹਾ ਹੈ।
ਹਾਂ, ਆਮ ਆਦਮੀ ਪਾਰਟੀ ਦੇ ਬੰਬ ਨੇ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ,
ਇਹਦਾ ਦੇਖਦੇ ਆ ਗਿਰਦਾ ਕਿ ਨਹੀਂ।
ਹਾਂ, ਉਹ ਗਿਰ ਗਿਆ, ਗਿਰ ਗਿਆ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ,
ਅਕਾਲ
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ
ਇੰਨੀ ਠਾਹ ਠਾਹ ਜੀ ਹੁੰਦੀ ਨੀ,
ਹੈ।
ਰਾਮ,
ਇੰਨੀ ਠਾਹ ਠਾਹ ਜੀ ਨਹੀਂ ਹੁੰਦੀ।
ਹਾਂ, ਸਾਲਿਆਂ ਨੇ ਪਰਾਲੀ ਵੀ ਨਹੀਂ ਪਾਈ, ਲੱਕੜਾਂ ਦੀ ਖੜਾ ਕਰਤਾ ਰਾਵਣ।
ਉਹ ਵੀ ਖੜਾ ਰਹਿ ਗਿਆ, ਉੱਥੇ ਖੜਾ ਰਹਿ ਗਿਆ।
ਹਾਂ
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਬੰਬ ਸਾਰੇ ਪਹਿਲਾਂ ਹੀ ਚਲਾਤੇ ਮੈਨੂੰ ਲੱਗਦਾ ਜਿੰਨੇ ਹੈਗੇ ਸੀ।
ਹਾਂ, ਉੱਪਰੇ ਚਲਾਈ ਗਏ ਨੇ। ਆ ਮੂੰਹ ਇਹਦਾ ਵੀ ਰਹਿ ਗਿਆ, ਇਹ ਨਹੀਂ ਮਰਦੇ। ਕਹਿੰਦਾ
ਇਹ ਵੀ ਖੜਾ ਹੀ ਰਹਿ ਗਿਆ, ਇਹ ਨਹੀਂ ਗਿਰਿਆ।
ਕਹਿੰਦਾ ਆਉਂਦੇ ਸਾਲ ਨੂੰ ਫੇਰ ਮੂੰਹ ਲਾ ਦਿਓ ਆਈ।
ਮਰਹੂਮ ਗਾਇਕ ਸਵਰਗੀ ਸਰਦੂਲ ਸਿਕੰਦਰ ਜੀ ਦੇ ਸੁਪੁੱਤਰ ਸਾਰੰਗ ਸਿਕੰਦਰ ਜੀ, ਉਹ ਆਪਣੇ ਪਰਿਵਾਰ ਦੇ ਨਾਲ ਸਾਡੇ ਚ ਪਹੁੰਚੇ ਨੇ।
ਆਓ ਵੇ
ਉਹਨਾਂ ਦੇ ਇੱਥੇ ਆਉਣ ਦੇ ਉੱਤੇ ਜੀ ਆਇਆਂ ਆਖਦੇ ਹਾਂ।
ਚਲਾਏ ਨੇ
ਰਾਵਣ ਦਹਨ ਸ਼ੁਰੂ ਹੋ ਚੁੱਕਿਆ।
ਨਾਰ ਤਾਂ ਆ ਲੱਗਿਆ ਪਿਆ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ,
ਏ
ਹਾਂ ਲੈ ਤੇ ਫਿਰ ਗੱਡੀ ਤੇ ਜਕਾਰੇ ਖੜਾ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਆ ਦੇ ਜਗਾਰੇ ਲੱਗ ਰਹੇ।
ਸਾਰੰਗ ਸਿਕੰਦਰ ਜੀ ਤੇ ਲਾਭ ਸਿਕੰਦਰ ਜੀ, ਆਜੋ ਭਾਜੀ, ਮੰਚ ਦੇ ਉੱਤੇ ਆਜੋ।
ਉਹ ਚ ਨਾਰ ਚੱਲ ਗਈ ਅੜ ਕੇ।
ਹਾਂ,
ਗਲਤੀ ਨਾਲ ਕੱਲੇ ਨਾਰ ਤਾਂ ਨਹੀਂ ਮਾਰਦੇ।
ਉਹ ਆ ਗਿਰੇ ਹੀ ਨਹੀਂ, ਖੜਾ ਹੀ ਆ।
ਇਹ ਨਹੀਂ ਗਿਰਦੇ, ਕਹਿੰਦੇ ਆਉਂਦੇ ਸਾਲ ਨੂੰ ਫੇਰ ਬਣਾਉਣਾ ਪੈਣਾ।
ਮੈਂ ਤਾਂ ਲੱਕੜਾਂ ਦੀਆਂ ਜਗ੍ਹਾ ਤੇ ਸਰਗੀ ਪਾਏ ਹੋਏ ਨੇ ਜਿਹੜੇ ਗਿਰਦੇ ਹੀ ਨਹੀਂ।
ਜੈ ਸ਼੍ਰੀ ਰਾਮ,
ਮੈਂ ਤਾਂ ਹੱਥ ਦੁਖਣ ਲੱਗ ਗਿਆ ਉੱਪਰ ਨੂੰ ਲੱਗ। ਓਏ, ਉਹਨੂੰ ਨਹੀਂ ਅੱਗ ਲੱਗਣੀ, ਉਹ ਖੜੂਗਾ ਹਲੇ ਸਾਲ ਤੱਕ।
ਉਹ ਉਹਨਾਂ ਚ ਉਹਨਾਂ ਚ ਮਤਲਬ ਵੀ ਪਾਏ ਨੇ
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਉਹ ਤਾਂ ਪੌੜੀ ਪਾਈ ਉਹ ਦੇਖਾ, ਪੌੜੀ ਆ, ਪੌੜੀ ਆ ਉਹਦੇ ਚ।
ਲੋਹੇ ਦੀ ਪੌੜੀ ਪਾਈ ਪਈ ਆ ਉਹਦੇ।
ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਦਾ ਪ੍ਰਤੀਕ ਦੁਸਹਿਰਾ ਪਰਵ
ਇਹਦਾ ਐਂ ਲੱਗਦਾ ਤੇ ਜਿਵੇਂ ਟਾਵਰ ਹੁੰਦਾ, ਟਾਵਰ ਦੇ ਟਾਵਰ ਦੇ ਆਲੇ ਦੁਆਲੇ ਜਿਹੜੇ ਉਹ ਗਿਰ
ਹਾਂ,
ਆਪਾਂ ਨੂੰ ਇਹਦੇ ਨਾਲ
ਗਈ, ਉਹਦੇ ਪੌੜੀ ਹੋ ਰਹੀ
ਪੌੜੀ ਉਹ ਆ ਸਾਲਿਆ, ਆ ਵੀ ਪੌੜੀ ਆ ਦੇਖ।
ਨਾਲ ਸਮਾਜ ਦੇ ਵਿੱਚ ਜੀਣ ਦਾ, ਰਹਿਣ ਦਾ ਅਤੇ ਹੋਰ ਐਸੀਆਂ ਸਿੱਖਿਆਵਾਂ ਦਿੰਦਾ ਤਾਂ ਜੋ ਆਪਾਂ ਇਸ ਸਮਾਜ ਦੇ ਵਿੱਚ ਇੱਕ ਸਭਿਆ ਨਾਗਰਿਕ ਬਣ ਕੇ ਰਹਿ ਸਕੀਏ।
ਹਾਂ।
ਪ੍ਰਭੂ ਸ਼੍ਰੀ ਰਾਮ ਜਿਹੜੇ ਦਿੱਤੀ ਆ, ਜਿਹਦੇ ਨਾਲ ਅਸੀਂ ਅੱਜ ਆਪਣੇ ਸਮਾਜ ਦੇ ਵਿੱਚ ਇੱਕ ਸਭਿਆ ਨਾਗਰਿਕ ਬਣ ਕੇ ਜੀਵਨ ਯਾਪਨ ਕਰ ਸਕਦੇ ਹਾਂ।
ਲੈ ਵੀ ਮਿੱਤਰ, ਰਾਵਣ ਦੇ ਉਹਦੇ ਪਾਸੇ ਅੱਗ ਲੱਗੀ।
ਪ੍ਰਭੂ ਸ਼੍ਰੀ ਰਾਮ, ਇਹਨਾਂ ਦੀ ਜੀਵਨੀ ਤੋਂ ਪਤਾ ਲੱਗਦਾ ਕਿ ਇੱਕ ਪਤਨੀ ਦਾ, ਇੱਕ ਪਤੀ ਦਾ ਇੱਕ ਪਤਨੀ ਦੇ ਪ੍ਰਤੀ ਕੀ ਫਰਜ਼ ਹੈ, ਆਪਣੀ ਪ੍ਰਜਾ ਦੇ ਪ੍ਰਤੀ ਇੱਕ ਰਾਜੇ ਦਾ ਕੀ ਫਰਜ਼ ਹੈ। ਇਸ ਕਰਕੇ ਆਓ ਅੱਜ ਪ੍ਰਣ ਲਈਏ, ਪ੍ਰਭੂ ਸ਼੍ਰੀ ਰਾਮ ਦੀ ਜੀਵਨੀ ਤੋਂ ਸਿੱਖਿਆ ਲੈਂਦੇ ਹੋਏ ਆਪਾਂ ਇਹਨਾਂ ਦੀਆਂ ਅੱਛਾਈਆਂ ਨੂੰ
ਰਾਵਣ ਨੇ ਕਰਾਈ ਆ ਹੱਲਾ ਗੋਲਾ ਦਾ। ਰਾਵਣ ਚ ਪੌੜੀ ਵੀ ਬੜੀ ਪਾਈ ਹੋਈ ਆ।
ਚਵਾਈ ਆ ਜੀ ਪੌੜੀ।
ਆਪਣੇ ਜੀਵਨ ਦੇ ਵਿੱਚ ਲਾਈਏ ਤਾਂ ਜੋ ਇੱਕ ਵਧੀਆ ਸਭਿਆ ਸਮਾਜ ਦੀ ਨੀਂਹ ਰੱਖੀ ਜਾ ਸਕੇ।
ਉਹ ਗਿਰ ਗਿਆ ਮੂੰਹ ਜਿਹਾ ਰਾਵਣ ਦਾ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਲਓ ਜੀ,
ਆਡੀਅੰਸ ਚੈੱਕ ਕਰਾ ਦੇ ਆਲੇ ਦੁਆਲੇ, ਹੁਣ ਤੈਨੂੰ ਭੱਜ ਦੀ ਆਡੀਅੰਸ ਚੈੱਕ।
ਸਾਰੀ ਸੰਗਤ ਨੂੰ ਬੇਨਤੀ ਹੈ,
ਲਓ ਜੀ, ਰਾਵਣ ਦਾ ਤਾਂ ਹੋ ਗਿਆ ਕੰਮ। ਆ ਪੌੜੀਆਂ ਲੈ ਲਿਓ ਜਿਹਨੇ ਲੈ ਕੇ ਜਾਣੀਆਂ ਹੋਈਆਂ ਸਾਰੇ,
ਸਾਡੇ ਜਿੰਨੇ ਕੌਂਸਲਰ ਸਾਹਿਬਾਨ, ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ,
ਨਹੀਂ ਹੈਗੀਆਂ, ਲਾ ਲਿਓ ਲੈ ਜਾ ਕੇ।
ਹਾਂ ਵੀ ਲੈ ਲਿਓ ਆਪਣੀਆਂ।
ਉਹ ਇੱਕ ਮੰਚ ਤੇ ਆ ਜਾਣ। ਇਸ ਪ੍ਰੋਗਰਾਮ ਤੋਂ ਬਾਅਦ ਉਹਨਾਂ ਦਾ।
ਲਓ ਜੀ, ਪੈ ਗਏ ਨੇ ਚਾਲੇ ਘਰ ਨੂੰ। ਦੁਸਹਿਰੇ ਦੀ ਹੋ ਗਈ ਸਮਾਪਤੀ।
ਸ਼ਹਿਰ ਦਾ ਨਿਬੜ ਲਿਆ ਕੰਮ ਛੇਤੀ ਉਹ।
ਨਿਬੜ ਲਿਆ ਜੀ, ਨਿਬੜ ਲਿਆ। ਉਹ ਦੇਖਿਆ, ਲੋਹੇ ਦੀਆਂ ਪੌੜੀਆਂ ਸੀਗੀਆਂ ਬੱਬਲ।
ਹਾਂ, ਵਿੱਚ ਪਾਈਆਂ ਹੋਈਆਂ, ਉਹਨਾਂ ਨਾਲੇ ਖੜਾ ਸੀ ਬਈ। ਪਰ ਇੱਕ ਗੱਲ ਆ, ਪੰਜਾਬੀ ਘੱਟ ਦਿਖੇ ਨੇ, ਭਈਆ ਹੀ ਭਈਆ ਬਹੁਤ ਸੀਗਾ।
ਹਾਂ, ਭਈਆ ਬਹੁਤ ਆ ਹਰੇਕ ਸ਼ਹਿਰ ਚ, ਹਰੇਕ ਸ਼ਹਿਰ ਚ ਐਵੇਂ ਹੀ ਆ ਹੁਣ। ਪੰਜਾਬੀ ਬਹੁਤ ਘੱਟ ਨੇ,
ਅੱਗੇ ਇੱਕ ਧੱਕਾ ਪੈਂਦਾ ਸੀ
ਬਹੁਤ ਜ਼ਿਆਦਾ। ਵੀ ਰੱਜਿਆ ਹੀ ਪਿਆ ਸੀ ਹਨਾ।
ਜੀ।
ਅਸੀਂ ਪਹਿਲਾਂ ਵੀ ਕਹਿੰਦੇ ਆ, ਹੁਣ ਵੀ ਕਹਿੰਦੇ ਆ ਬਈ ਦਾਰੂ ਨਾ ਪੀਆ ਕਰੋ।
ਸਰ, ਲੜਾਈਆਂ ਹੁੰਦੀਆਂ ਦੀ ਇੰਨੀਆਂ, ਖੜਕਣ ਪੂਰੀਆਂ ਇੱਕ ਦੂਜੇ ਨਾਲ ਡਾਂਗਾਂ।
ਹਾਂ, ਅਸੀਂ ਆ ਗਏ ਆ ਸਹੀ ਸਲਾਮਤ ਘਰਾਂ ਨੂੰ, ਹਨਾ ਹੀ ਬੱਬਲ?
ਹਾਂ,
ਕੁਛ ਨਹੀਂ ਹੈਗਾ ਲੜਾਈਆਂ 'ਚ, ਨਾ ਲੜਿਆ ਕਰੋ।
ਨਜ਼ਾਰੇ ਨਾਲ ਦੇਖੋ ਪ੍ਰੋਗਰਾਮ ਘਰੇ।
ਨਿਆਰੇ ਲੋ ਯਾਰ ਜ਼ਿੰਦਗੀ ਦੇ।
ਹੁਣ ਖਾਈਏ ਕਿੱਥੋਂ ਕੁਝ ਦੱਸ ਯਾਰ, ਕੈਫੇ ਕੂਫੇ ਚੋਂ ਹੀ ਖਾ ਲੈਂਦੇ ਆ।
ਅੱਗੇ ਚੱਲ ਖਾਂਦੇ ਆ, ਮੁੱਛੜ ਦੇ ਆਵਾਂਗੇ, ਮੁੱਛੜ ਦੇ, ਮੁੱਛੜ ਦੇ।
ਜਾਂ ਕਿਸੇ ਹੋਰ ਦੇ।